ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਆ? ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਆ।
ਕੀ ਕਰੀ ਜਾਂਦੇ ਅੱਜ?
ਕਰਨਾ ਕੀ ਆ ਪੁੱਤ?
ਹਾਂਜੀ।
ਆ ਵੇਖ ਲਾ, ਮੂੰਗਰੇ ਡਈ ਆ ਤੋੜਨ।
ਆਹੋ, ਮੂੰਗਰੇ, ਇਹ ਮੂੰਗਰਿਆਂ ਦੀ ਸਬਜ਼ੀ ਬਣੂਗੀ।
ਹਾਂ, ਅੱਜ ਮੂੰਗਰਿਆਂ ਦੀ ਸਬਜ਼ੀ ਬਣੀ।
ਆਹੋ, ਇਹ ਹੁੰਦੇ ਵੀ ਸਿਆਲ ਦੇ ਐਂਡ ਜੇ ਚ, ਜਦੋਂ ਆਪਣਾ ਮਰਾ ਸਰੋਂ ਪੱਕ ਜਾਂਦੀ ਇੱਕਦਮ।
ਹੂੰ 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 ਸਰੋਂ ਵੀ ਆਹ ਵੇ ਕਿੱਦਾਂ ਖਿੜੀ ਪਈ।
ਇਹ ਉਦੋਂ ਹੁੰਦੇ ਆ। ਹਾਂ, ਸਰੋਂ ਚਾਰੇ ਬੰਨੇ।
ਹਮ।
ਆਹੋ, ਇਹ ਵੀ ਮੇਰੀ ਫੇਵਰੇਟ ਸਬਜ਼ੀ ਆ। ਇਹ ਹੁਣ ਪਹਿਲੀ ਵਾਰੀ ਬਣਾਉਣ ਲੱਗੇ ਆ ਆਪਾਂ।
ਆਹੋ।
ਐ ਸੀਜ਼ਨ 'ਚ ਪਹਿਲੀ ਵਾਰੀ ਬਣਾਉਣ ਲੱਗੇ ਆ, ਵੇਖਦੇ ਆ ਬਣਨੇ ਬੜੇ ਟੇਸਟ ਆ।
ਹਾਂ, ਅੱਗੇ ਵੀ।
ਬਹੁਤ ਆਹ ਵੇਖੋ, ਬਹੁਤ ਲੱਗੇ ਭਰੇ ਪਏ ਬੂਟੇ ਸਾਰੇ।
ਹਾਂ ਹਾਂ ਹਾਂ, ਤੇ ਮੈਂ ਕਿਹਾ ਚੱਲ ਬਣਾ ਲੈਨੇ ਆ।
ਆਹੋ, ਬਣਾ ਲੈਨੇ ਆ।
ਉਹ ਪਹਿਲਾਂ ਮੈਂ ਲਾਪੀ ਦਾਣਿਆਂ ਦਾ ਪੀਣ ਕਰਨ।
ਆਹੋ, ਉਹ ਅੱਗੇ ਤੁਸੀਂ ਡੇ ਕਰਨ।
ਆਹੋ, ਤੇ ਉਹ ਲੇਟ ਹੋ ਗਏ ਤੋੜਨੋਂ।
ਹਾਂ।
ਉਧਰ ਟਾਈਮ ਲੱਗ ਗਿਆ ਤੇ ਹੁਣ ਮੈਂ ਕਿਹਾ ਚੱਲ ਥੋੜੇ ਜਿਹੇ ਬਣਾ
ਉਹ ਤੋੜੋ ਅੱਗੋਂ ਤੋੜੋ ਮਾਂ, ਉਹ ਕਿੰਨੇ ਭਾਰੇ ਭਾਰੇ ਲੱਗੇ ਗਾੜੀ। ਲਿਆਓ ਮਾਂ, ਨਹੀਂ ਤੇ ਮੈਨੂੰ ਫੜਾ ਦਿਓ ਟੋਕਰੀ, ਤੁਸੀਂ ਤੋੜੋ।
ਚੱਲ ਠੀਕ ਆ।
ਤੋੜ ਲਓ ਇੱਥੋਂ ਤੁਸੀਂ, ਚੰਗੀ ਤਰ੍ਹਾਂ ਤੋੜ ਲੈਣੇ। ਆਹ ਵੇਖੋ ਗਾੜੀ ਕਿੰਨੇ ਲੱਗੇ।
ਰੋਏ ਰੋਣੇ, ਤੇਰੇ ਪਾਪਾ ਨੇ ਕਹਿਣਾ ਪੱਠੇ ਕਿੱਦਾਂ ਭੰਨੇ ਇਹਨਾਂ ਨੇ।
ਆਹੋ, ਪੱਠੇ ਸਾਡੇ ਚੜੇ ਹੀ ਬਹੁਤ ਜ਼ਿਆਦਾ ਵਾ। ਜਿਹਨੂੰ ਜਿਹਨੂੰ ਚਾਹੀਦੇ ਆ ਕੇ ਵੱਢ ਕੇ ਖੜ ਸਕਦਾ, ਸਾਡੇ ਬਹੁਤ ਜ਼ਿਆਦਾ ਪੱਠੇ ਆ। ਕਿ ਨਹੀਂ? ਆਹੋ, ਘਾਹ ਬੀਜਿਆ ਆਪਾਂ ਵਿੱਚ।
ਆਹੋ, ਪਿੰਡੋਂ ਯਾਰ ਲਾਂਭੋ ਤੇ ਕੋਈ ਆਵੇ ਨਾ ਆਵੇ, ਪਿੰਡੋਂ ਸਾਰਿਆਂ ਨੇ ਆ ਜਾਣਾ।
ਖੜ ਸਕਦਾ ਵਾ। ਚਲੋ ਲੈ ਜੇ, ਸਾਡੇ ਸਾਰੇ ਭੈਣ ਭਰਾ ਹੀ ਆ।
ਆਹੋ ਹੈ।
ਨਾ ਨਹੀਂ ਕਿਸੇ ਨੂੰ ਵੀ ਨਾ, ਆਪਾਂ ਵੈਸੇ ਵੀ ਨਹੀਂ ਕਰੀਦੀ।
ਨਾ ਨੀ ਕਰਦੇ ਤੁਸੀਂ।
ਲੋ ਕੋਈ ਆਸ ਤੱਕ ਕੇ ਹੁੰਦਾ ਹੁੰਦਾ ਵਾ ਵੀ ਪਤਾ ਹੁੰਦਾ, ਉਹਦੇ ਕੋਲ ਹੀ ਆਉਂਦੇ ਸਾਰੇ ਵੀ ਜਿੰਨੇ ਮੋੜਦਾ ਨਹੀਂ ਆ।
ਹੂੰ ਹੂੰ ਹੂੰ। ਹਾਂ ਹਾਂ ਹਾਂ।
ਚਲੋ ਕੋਈ ਨਹੀਂ।
ਵੇਖ ਕਰਨ ਕਿੱਦਾਂ ਬੂਟੇ ਭਰੇ ਪਏ ਨਾ।
ਹਾਂ, ਬੂਟੇ ਭਰੇ ਪਏ। ਹਾਏ, ਕੱਲ ਪਰਸੋਂ ਅੰਕਲ ਨੇ ਖੜੇ ਸੀ, ਇੱਕ ਨੇ ਤੋੜ ਕੇ।
ਆਹੋ, ਪਿੰਡੋਂ ਆਏ ਅੰਕਲ ਤੇਰੇ, ਉਹਨਾਂ ਨੇ
ਤੇ ਹਾਂ, ਉਹਨਾਂ ਖੜੇ ਸੀ ਤੇ ਫੇਰ ਵੇਖ ਲਓ ਕਿੰਨੇ ਹੋ ਗਏ।
ਹੂੰ, ਬੜੇ ਖੜੇ।
ਚਲੋ।
ਉਦਣ ਵੀ ਮੇਰਾ ਇਰਾਦਾ ਸੀ ਵੀ ਬਣਾਉਣੀ ਆ, ਫੇਰ ਉਹ ਆ ਗਏ ਤੇ ਮੈਂ ਮਨਾ ਨਹੀਂ ਕਰ ਸਕੀ।
ਹਾਂ।
ਮੈਂ ਕਿਹਾ ਕੋਈ ਨੀ ਖਾ ਲੈਂਦੇ ਹੁਣ, ਖਾ ਲੈਂਦੇ, ਜਿਹਦੇ ਕਰਮਾਂ ਚ ਉਹਨੇ ਹੀ ਖਾਣੇ ਆ।
ਆਹੋ, ਚਲੋ ਕੋਈ ਨਹੀਂ। ਲਿਆਓ ਪਾਓ ਇਹ 'ਚ। ਹਾਂ, ਉਧਰੋਂ ਤੋੜ ਲਓ ਗਾੜੀ, ਉਹ ਵੇਖੋ ਮੈਂ ਗਾੜੀ ਹੈਗੇ।
ਮੈਂ ਅਸਲ 'ਚ ਉਦਣ ਤਾਂ ਕਰਕੇ ਬਣਾਉਣ ਹੱਥੋਂ ਕਾਲੋਂ ਕਰਤੀ, ਉਦਣ ਮੈਂ ਪਨੀਰ ਦੀ ਸਬਜ਼ੀ ਬਣਾਈ ਸੀ ਨਾ।
ਹਾਂ, ਉਹ ਮੈਂ ਕਿਹਾ ਉਹ ਜਿਹੜਾ ਬੂਟਾ ਡਿੱਗਾ ਪਿਆ ਨਾ, ਉਹ ਪੂਰਾ ਭਰਿਆ ਪਿਆ ਉਹ ਸਾਹਮਣੇ ਪੂਰਾ।
ਕਿਹੜਾ ਉਹ ਪਰਲਾ?
ਹਾਂ, ਉਹ ਜਿਹੜਾ ਥੱਲੇ ਚਿੱਟੇ ਚਿੱਟੇ ਫੁੱਲਾਂ ਵਾਲਾ।
ਹਾਏ ਹਾਏ, ਬੂਟੇ ਆਵੇ ਸਾਰੇ ਭਰੇ ਪਏ ਆ।
ਹਾਂ ਹਾਂ, ਤੁਸੀਂ ਤੋੜ ਹੀ ਦਿੱਤਾ।
ਕਿਹੜਾ ਬੂਟਾ ਫੜਾਂ ਤੇ ਕਿਹੜਾ, ਬੂਟੇ ਤਾਂ ਸਾਰੇ ਹੀ ਭਰੇ ਪਏ ਹੈਂ।
ਇਹ ਟੁੱਟਾ ਹੀ ਪਹਿਲਾਂ ਹੀ। ਉਹ ਤੇ ਉਹ ਟੁੱਟ ਗਿਆ।
ਉਹ ਮੈਂ ਘਾਹ ਚੋਂ ਖਿੱਚਣ ਲੱਗੀ ਨਾ ਪੱਠਿਆਂ ਚੋਂ।
ਚਲ ਹਾਂ, ਵੇਖੋ ਆਹ ਕਿੱਦਾਂ ਭਰਿਆ ਪਿਆ ਬੂਟਾ ਸਾਰਾ, ਕਿੱਦਾਂ ਲੱਗੇ ਨੇ।
ਹਾਂ,
ਚਲੋ ਲਿਆਓ ਪਾਓ ਇਹ 'ਚ।
ਸਬਜ਼ੀ ਤੇ ਕੋਈ ਨਾ ਕੋਈ ਹੁਣ ਤੈਨੂੰ ਪਤਾ ਹੀ ਆ।
ਆਹੋ, ਇਹਦੀ ਸਬਜ਼ੀ ਬਣਦੀ ਬੜੀ ਸਵਾਦ, ਨਾਲ ਆਪ- ਮੈਂ ਤੇ ਖਾਣਾ ਨਾ ਦੁੱਧ ਲੈ ਕੇ ਨਾਲ।
ਸਾਰਾ ਕੁਝ ਦੱਸੀ ਜਾ ਵੀ ਮੈਂ ਦੁੱਧ ਨਾ ਖਾਣਾ ਹੁੰਦਾ ਲੈ ਕੇ।
ਤੇ ਫੇਰ ਕੀ ਦੱਸਣਾ, ਸਾਰੇ ਖਾਣਗੇ ਨਾਲ ਟਰਾਈ ਕਰਕੇ ਦੱਸਣਗੇ ਭਾਈ ਹਾਂ ਬੜੀ ਸਵਾਦ ਬਣਦੀ ਆ।
ਮੈਂ ਦੁੱਧ ਨਾ ਖਾਣਾ ਹੈ, ਕਮਲਾ ਹੀ ਅੱਧਾ ਤੂੰ ਅੱਧੇ ਵੱਧ।
ਹਾਂ, ਲਿਆਓ। ਬੜੇ ਹੋ ਗਏ ਹੋਣੇ ਇੰਨੇ ਕੁ ਕਿ ਹੋਰ?
ਹੂੰ, ਇੰਨੇ ਜਦੋਂ ਡੰਡੀਆਂ ਲੱਥੀਆਂ ਸਫਾਈ ਕੀਤੀ ਫਿਰ ਪਤਾ ਲੱਗਾ।
ਆਹੋ, ਪਰ ਉਦੋਂ ਦੇ ਸਾਗ ਵਾਂਗੂ ਮੰਮੀ ਬੜਾ ਬੜਾ ਹੋ ਰਿਹਾ ਭਾਈ, ਉਹ ਜਾਂਦਾ ਵਾ ਇੱਕ ਡੰਗ ਜੋਗਾ ਹੀ ਮਹਾਂ।
ਆਹੋ,
ਰਹਿ ਮਾਸਾ ਕੀ ਜਾਂਦੀ ਚੀਜ਼ ਸਾਡੀ।
ਤੂੰ ਵੇਖ ਕੇ ਆਨਾ ਵਾ, ਓਦਾਂ ਨਹੀਂ। ਤੂੰ ਤੇ ਸਿੱਕੂ ਪਰਾਂ ਕਰ ਲੈਣਾ ਤੇ
ਲਓ ਖਾ ਲਓ, ਇੱਥੇ ਪਾਈ ਜਾਵੇ।
ਮੈਂ ਥੱਲੇ ਸਿੱਧਾ ਘੜੀ ਮੁੜੀ ਤੇ ਸਿੱਕੂ ਪਰਾਂ।
ਹਾਂਜੀ ਅੰਮਾ, ਤੁਸੀਂ ਤੇ ਬੂਟਾ ਹੀ ਪੁੱਟ ਲਿਆਏ ਪੂਰਾ।
ਬੂਟਾ ਉਹ ਨਾ ਮੈਂ ਲੱਗੀ ਸੀਗੀ ਦੂਜਾ ਮਾਰਾ ਕਰਨ, ਐਂ ਕਰਕੇ ਧੂਣ ਲੱਗੀ ਤੇ ਉਹ ਨਾਲ ਹੀ ਆ ਗਿਆ।
ਇੱਕ ਨਹੀਂ, ਇਹਦੇ ਦੋ ਤਿੰਨ ਲੱਗਣ ਡੇ ਆ।
ਆਹੋ ਚੱਲ ਕੋਈ ਨਹੀਂ, ਮੈਂ ਕਿਹਾ ਹੁਣ ਇਹ ਕਿਹੜਾ ਗੱਡਿਆ ਜਾਣਾ ਵਾ।
ਚਲੋ ਬਣਾਓ ਫਿਰ, ਛੇਤੀ ਕਰੋ।
ਹਾਂ।
ਲੈ ਪਾਪਾ ਵੀ ਹੈਗੇ।
ਇਹ ਤੂੰ ਬੂਟਾ ਹੀ ਪੁੱਟ ਲਿਆਂਦਾ।
ਹਾਏ ਹਾਏ, ਤੁਹਾਨੂੰ ਤਾਂ ਪਿਓ ਪੁੱਤਾਂ ਨੇ ਆਉ ਜਿਹਦਾ ਬੂਟਾ ਮੈਂ ਚੰਗਾ।
ਇਹਨੂੰ ਕਿਹੜੇ ਆਪਾਂ ਦੋਰੇ ਲੱਗਣੇ ਹੀ ਹੁਣ।
ਨਹੀਂ, ਫੇਰ ਵੀ ਲੱਗ ਜਾਂਦੇ ਆ ਫੁੱਲ ਪੈਣ ਦੇ ਗਾੜੀ ਸਿੱਧੇ ਨਹੀਂ।
ਫੁੱਲ ਤੇ ਪੈਣ ਡਏ ਸੀ, ਉਹ ਮੈਂ ਨਾ ਐਂ ਕਰਕੇ ਭਰੂਣ ਲੱਗੀ ਨਾ ਜਦੋਂ, ਤੇ ਉਹ ਬੂਟਾ ਮੇਰੇ ਹੱਥ 'ਚ ਨਾਲ ਹੀ ਆ।
ਹੂੰ। ਪੱਠੇ ਨਹੀਂ ਜ਼ਿਆਦਾ ਭੰਨੇ?
ਨਹੀਂ ਨਹੀਂ, ਪੱਠੇ ਤੇ ਨਹੀਂ ਭੰਨੇ।
ਨਹੀਂ, ਪੱਠੇ ਪੱਠੇ ਤੇ ਨਹੀਂ ਇੰਨੇ ਭੰਨੇ, ਪਰ ਫੇਰ ਵੀ ਪੈਰਾਂ ਥੱਲੇ ਆ ਹੀ ਜਾਂਦੇ, ਤੁਹਾਨੂੰ ਪਤਾ।
ਆ ਹੀ ਜਾਂਦੇ ਪੱਠੇ ਤੇ ਹੈਗੇ ਮਾੜੇ ਆ।
ਹੋਰ ਹੈਗੇ ਮੂੰਗਰੇ ਕੱਲ ਤੋੜ ਖੜੇ ਨੇ ਭਾਈ ਨੇ।
ਆਹੋ ਖੜੇ ਪਿੰਡੋਂ ਅੰਕਲ ਨੇ।
ਮੂੰਗਰੇ ਤੇ ਜੇ ਬਹੁਤ ਹੀ ਚੜੇ ਆ ਤੇ।
ਬਹੁਤ ਜ਼ਿਆਦਾ ਬੁੰਗਰੇ। ਮੈਂ ਤਾਂ ਅੱਗੇ ਆਖਣ ਡਿਆ, ਮੈਂ ਕਿਹਾ ਵਲੋਗ 'ਚ ਵੀ ਜਿੰਨੇ ਸਾਡੇ ਖਾਣੇ ਪੱਠੇ ਆ ਕੇ ਲੈ ਸਕਦਾ ਵਾ, ਵਾਧੂ ਪੱਠੇ ਸਾਡੇ ਤੇ ਐਰਕੀ ਚੜੇ।
ਸਵੇਰੇ
ਬਣਾਉਣੇ ਕਿੱਦਾਂ ਇਹ ਬਣਾਉਣੇ ਕਿੱਦਾਂ?
ਪਾਪਾ ਦੇ ਪੱਠੇ ਦੇਣ ਦੇ ਨਾਲ ਚੁੱਪ ਜਿਹੀ ਕਰ ਗਏ।
ਹੂੰ।
ਨਹੀਂ, ਪਾਪਾ ਮੋੜਦਾ ਨਹੀਂ ਕਿਸੇ ਨੂੰ ਵੀ। ਉਦਣ ਮੈਂ ਸਿਕੰਦਰ ਨੂੰ ਆਖਿਆ ਸੀ ਨਾ, ਮੈਂ ਕਿਹਾ ਲੈ ਜੀ ਆਣ ਕੇ, ਤੇ ਉਹ ਵਿਚਾਰਾ ਲੈ ਗਿਆ।
ਆਹੋ ਨਹੀਂ ਮੋੜੀ ਦਾ ਤੇ ਨਹੀਂ ਆ।
ਇਹ ਬਣਾਉਣੇ ਕਿੱਦਾਂ, ਮਿਕਸ ਕਰਕੇ ਕਿ ਕਿੱਦਾਂ?
ਹਾਂ, ਮੋੜਨਾ ਕਿਹਨੂੰ। ਨਹੀਂ, ਇਹਨਾਂ ਨੂੰ ਅਹ, ਕੂਲੇ ਹੀ ਆ, ਬੜੇ ਸੌਫਟ ਜਿਹੇ ਆ ਕੋਈ।
ਮੈਂ ਇਹਨਾਂ ਨੇ ਤਾਂ ਥੋੜ੍ਹਿਆਂ ਦੀ ਚਟਨੀ ਬਣਾ ਲਿਓ ਅੰਮਾ, ਇਹਨਾਂ ਦੀ ਬਣਦੀ, ਇਹਨਾਂ ਦੀ ਬਣਦੀ ਮੂੰਗਰਿਆਂ ਦੀ ਚਟਨੀ।
ਹਾਂ, ਮੂੰਗਰੇ ਦੀ ਚਟਨੀ ਬਣ ਜਾਂਦੀ।
ਪੂਦਨਾ ਆਪਣੇ ਹੈਗਾ ਲੱਗਾ ਵਾ।
ਸੁੰਗਰੇ ਹੁੰਦੇ ਸੁੰਗਰੇ,
ਹਾਂ ਉਹ ਆਪਾਂ ਮੈਂ ਜਾਂਦਾ ਨਾ ਆਂਟੀ ਘਰ, ਲਵ ਭਾਜੀ ਘਰ, ਜਦੋਂ ਉੱਥੇ ਮੈਂ ਵੇਖਦਾ ਹੁੰਦਾ ਉਹਦੇ ਲੰਬੇ ਲੰਬੇ ਹੁੰਦੇ ਆ
ਉਹ ਸੁੰਗਰੇ ਆ।
ਉਹ ਸੂੰਗਰੇ ਹੁੰਦੇ ਆ।
ਸੁੰਗਰੇ। ਉਹ ਮੈਂ ਕਿਹਾ ਆਂਟੀ ਨਹੀਂ, ਇਹ ਮੈਂ ਕਿਹਾ ਸ਼ਾਇਦ ਇਹ ਜਦੋਂ ਹੋਰ ਵੱਡੇ ਹੋ ਜਾਂਦੇ ਤਾਂ ਹੁੰਦੇ ਆ। ਆਂਦੇ ਨਹੀਂ।
ਇਹ ਵੀ ਬਣਾਉਣੇ ਕਿਹੜੇ ਸੌਖੇ ਆ, ਇਹ ਵੀ ਸਾਗ ਵਾਂਗੂ ਬੜਾ ਟਾਈਮ ਲੈਂਦੇ ਆ।
ਹਾਂ ਇਹਨਾਂ ਨੂੰ ਅੱਗੋਂ ਡੰਡੀਆਂ ਲਾਉਣੀਆਂ ਪੈਂਦੀਆਂ।
ਆਵੇ ਡੰਡੀਆਂ
ਮੈਂ ਕਿਹਾ ਕੱਲੇ ਕੱਲੇ ਚਾਹ ਪੀਂਦੇ, ਸਾਨੂੰ ਵੀ ਸੁਲਾ ਮਾਰ ਲਓ।
ਬਣੀ ਅੰਦਰ ਜਾਂ ਫੜ ਲਿਆ ਦੋ ਗਲਾਸਾਂ ਚ ਪਾ ਲਿਆ।
ਤੇ ਤੁਸੀਂ ਪਾ ਹੀ ਲਿਆਉਂਦੇ ਨਾ।
ਪਾ ਹੀ ਲਿਆਉਂਦੇ ਆ।
ਮੈਂ ਵੀ ਆਪਣੀ ਪਾ ਲਈ, ਮੈਂ ਤੈਨੂੰ ਪਤਾ ਮੈਂ ਆਪੇ ਪੀਣਾ ਮੈਂ ਪਾ।
ਆਹੋ ਆਪ ਤੇ ਪੀਣੀ ਹੁੰਦੀ ਕੱਲਿਆਂ ਨੇ ਤੇ ਆਪੇ ਪੀ- ਉਹ ਵੇਖੀ ਅੰਦਰ ਜਾ ਕੇ ਮੈਂ ਜੋ ਵੇਖਿਆ ਅੱਧਾ ਕੱਪ ਨਹੀਂ ਹੋਣਾ ਚਾਹ ਦਾ।
ਆਪੇ ਬਣਾਉਣੀ ਤੇ ਆਪੇ ਪੀਣੀ। ਨਹੀਂ, ਬਣਾਉਂਦਾ ਸਾਰਿਆਂ ਲਈ ਆ, ਪਰ ਇਹ ਆ ਵੀ ਪਾ ਕੇ ਨਹੀਂ ਲਿਆਉਣੀ, ਜੋ ਮਰਜ਼ੀ ਹੋ ਜੇ।
ਹਾਂ ਉਹ ਆਪੇ ਪਾਉਣੀ ਪੈਂਦੀ ਆ।
ਮੇਰੀ ਤੇ ਚਾਹ ਵੀ ਨਹੀਂ ਪਸੰਦ ਕਰਦਾ। ਕਰਨ ਜਾ ਅੰਦਰੋਂ ਇੱਕ ਪਲੇਟ ਜਾਂ ਫਿਰ ਥਾਲੀ ਫੜ ਲਿਆ ਤੇ ਨਾਲੇ ਆਲੂ ਵੀ ਲੈ ਆਈ ਦੋ ਕੁ।
ਹੂੰ ਹੂੰ
ਆਲੂ ਪਾਉਣੇ ਇਹ ਚ?
ਉਹ ਲੈ ਆਉਣਾ ਵਾ।
ਆਲੂਆਂ ਤੋਂ
ਆਲੂ ਪਾਈ ਦੇ, ਆਲੂ ਬਿਨਾ ਥੋੜੀ ਬਣਦਾ ਏ।
ਹਾਂ,
ਆਲੂਆਂ ਤੋਂ ਬਿਨਾਂ ਥੋੜੀ ਬਣਨੀ ਆ।
ਤੂੰ ਜਿਹੜੀ ਖਾਧੀ ਨਹੀਂ ਕਦੀ।
ਹੂੰ।
ਇਹ ਵੀ ਮੇਰੇ ਵਾਂਗੂ ਖਾਣ ਵਾਲੇ ਚੋਂ ਹੀ ਆ।
ਖਾਣ ਵਾਲਿਆਂ ਚ ਨਹੀਂ।
ਮੰਨਾ ਖਾਊਗਾ ਤੇ ਰੱਜ ਕੇ।
ਆਹ ਅਨੂ ਤੇ ਬਹੁਤ ਖਾਂਦੀ, ਉਹ ਉਹ ਬੜੇ ਚਾਅ ਨਾਲ ਖਾਂਦੀ।
ਅਨੂ ਅਨੂ ਕੋਈ ਵੀ ਸਬਜ਼ੀ ਆ ਨਾ ਖਾ ਹੀ ਲੈਂਦੀ ਤਕਰੀਬਨ।
ਆਹ ਲਓ ਅੰਮਾ, ਮੈਂ ਤੇ ਲਿਆ ਦੇ ਤੁਹਾਨੂੰ ਆਲੂ ਦੇ ਗੰਢੇ, ਚੀਰੋ ਤੇ ਬਣਾਓ ਸਬਜ਼ੀ, ਭੁੱਖ ਲੱਗਣ ਦੀ, ਛੇਤੀ ਬਣਾਓ।
ਆ ਇੱਥੇ ਬਹਿਣ ਦੀ ਨਹੀਂ ਗੱਲ ਹੈਗੀ, ਆਪਣਾ ਨਾਲ ਆ ਤੇ ਆ ਡੰਡੀਆਂ ਛੇਤੀ ਟੁੱਟ ਜਾਣਗੀਆਂ।
ਹਾਂ ਪਾਪਾ ਨੂੰ ਕਹੋ, ਪਾਪਾ ਵਿਹਲੇ ਹੀ ਬੈਠੇ ਆ।
ਆਹ ਤੇ ਤੂੰ ਬੜਾ ਕੰਮ ਕਰਨ ਡਿਆ ਜ਼ੋਰ ਦਾ।
ਮੈਂ ਸਕੂਲੋਂ ਆਇਆ, ਪੜ੍ਹ ਕੇ ਆਇਆ, ਇਹਨੇ ਜ਼ੋਰ ਦਾ ਕੰਮ।
ਹਾਂ, ਬਹੁਤ ਜ਼ਿਆਦਾ ਜ਼ੋਰ ਦਾ। ਜਿਹੜੀ ਪੜ੍ਹਦੀ ਉਹ ਗਈ ਵੀ ਆ ਟਿਊਸ਼ਨ 'ਚ।
ਹੂੰ ਚਲੋ ਪੜ੍ਹਦੀ ਆ ਭਾਈ, ਪੜ੍ਹਦੀ, ਮੈਂ ਕਿਹੜਾ ਕਿਹਾ ਨਹੀਂ ਪੜ੍ਹਦੀ।
ਹੂੰ।
ਇਹਨਾਂ ਨੂੰ ਕਰਨਾ ਕੁਤਰਨਾ ਕਿ ਇਦਾਂ ਇਦਾਂ ਹੀ?
ਨਹੀਂ, ਇਹਨਾਂ ਨੂੰ ਵੇਖਦੀ ਆ ਚੀਰ
ਥੋੜੇ ਕੰਮਾਂ ਰੱਖ ਲਿਓ, ਮੈਂ ਚਟਨੀ ਖਾਣੀ ਰਾਤ ਨੂੰ ਬਣਾ ਕੇ।
ਉਹ ਕਿੱਦਾਂ?
ਚਟਨੀ ਚਟਨੀ ਕਰੀ ਜਾਂਦਾ, ਬਣਾ ਲੈਨੇ ਭਰਾਵਾ।
ਆਹੋ, ਪਰ ਉਹ ਗ੍ਰਾਈਂਡਰ 'ਚ ਨਹੀਂ ਬਣਾਉਣੀ, ਉਹ ਡੰਡਾ ਕੁੰਡਾ ਲਿਆਂਦਾ ਇੰਨੇ ਪੈਸੇ ਖਰਚ ਕੇ ਮੈਂ, ਤੇ ਉਹ 'ਚ ਬਣਾਉਣੀ ਵਾ।
ਹਾਂ, ਚੱਲ ਉਹ 'ਚ ਹੀ ਬਣਾ ਲਈ,
ਨਾਲੇ ਵਿੱਚ ਪੂਤਨਾ ਪਾ ਕੇ ਉਹਦੇ ਕੱਲੀ ਕੱਲੀ ਚੀਜ਼ ਦਾ ਐ ਮਿਚਨ ਕੱਢ ਦਿੰਦਾ, ਪੂਰਾ ਮਿਕਸ ਕਰ ਦਿੰਦਾ।
ਵਿੱਚ ਨਾਰਦਾਨਾ ਪਾ ਲਈ ਨਾ ਮਾਸਾ ਕੁ।
ਆਹੋ, ਨਾਰਦਾਨਾ ਪਾ ਲੈਂਦੇ ਆ।
ਹੂੰ, ਕੋਈ ਨੀ ਬਣਾ ਲਈ।
ਕੋਈ ਨੀ।
ਤੇ ਫਿਰ ਤੁਸੀਂ ਚਟਨੀ ਨਾਲ ਰੋਟੀ ਖਾ ਲੈਣੀ, ਮੂੰਗਰੇ ਕੀ ਕਰਨ ਬਣਾਉਣਾ?
ਇਹ ਵੀ ਖਾ ਲਾਂਗੇ, ਸਵੇਰੇ ਸਕੂਲੇ ਲੈ ਜਾਂਗੇ।
ਚੱਲ ਦੱਸ ਰੈਸਪੀ। ਇਹ ਮੂੰਗਰੇ ਜਿਹੜੇ ਅੱਜ ਕੱਲ੍ਹ ਹੀ ਹੁੰਦੇ ਆ ਮੰਨ ਲਓ
ਆਹ ਹੋਣੀ ਬਸ, ਉਹ ਵੀ ਦਸ ਕੁ ਦੇਣੀ ਆ ਹੋਰ ਬਸ।
ਮਾਰਚ ਨਹੀਂ ਅਪ੍ਰੈਲ ਤੱਕ ਚੱਲਦੇ ਆ, ਮਾਰਚ ਅਪ੍ਰੈਲ ਤੱਕ ਹੀ।
ਅਪ੍ਰੈਲ ਤੱਕ।
ਮੰਨ ਲਓ ਸਿਆਲ ਨੂੰ ਮੂਲੀਆਂ ਲਾਈਆਂ ਹੁੰਦੀਆਂ ਜਿਹੜੀਆਂ ਬਰਸਨ ਦੇ ਵੱਟਾਂ ਤੇ, ਉਹ ਫਿਰ ਤਾਂ ਨੂੰ ਫੁੱਲ ਨਿਕਲ ਆਉਂਦੇ ਆ ਤੇ ਉਹ ਮਤਲਬ ਬੀਜ ਉੱਤੇ ਪੈ ਜਾਂਦੇ ਆ ਮੂੰਗਰਿਆਂ 'ਚ,
ਹਾਂਜੀ। ਹਾਂ।
ਆਵੇ ਵੀ
ਤੇ ਕੱਚਿਆਂ ਨੂੰ ਤੋੜ ਕੇ ਸਬਜ਼ੀ ਬਣਦੀ ਇਹਨਾਂ ਦੀ।
ਮੇਰੀ ਗੱਲ ਸੁਣੋ, ਸਿੱਕੂ ਜੀ ਕਰੋ ਹਾਂ, ਥੱਲੇ ਖਲਾਰਾ ਨਾ ਪਾਓ, ਬੱਦਲ ਜਿਹਾ ਹੋਇਆ ਵਾ।
ਹੂੰ ਆ ਕੋਈ ਨਹੀਂ, ਉਹ ਬਾਅਦ 'ਚ ਚੱਕ ਲਾਂਗੇ। ਤੇ ਮਤਲਬ ਟੇਸਟ ਬਹੁਤ ਬਣਦੇ ਆ, ਮਤਲਬ ਇਹ 'ਚ ਮੰਨ ਲਓ ਪ੍ਰੋਟੀਨ ਬਹੁਤ ਜ਼ਿਆਦਾ ਹੁੰਦਾ ਇਹਨਾਂ 'ਚ, ਕੈਲਸ਼ੀਅਮ, ਪ੍ਰੋਟੀਨ, ਵਿਟਾਮਿਨ ਬਹੁਤ ਹੁੰਦੇ ਇਹਨਾਂ ਚੀਜ਼ਾਂ 'ਚ।
ਹਾਂ, ਉਹ ਤੇ ਹੈ ਵਾ। ਪ੍ਰੋਟੀਨ ਉਹ ਤੇ ਹੋਣਾ ਹੀ ਆ ਜਦੋਂ ਮਤਲਬ ਵੀ ਘਰ ਦੀਆਂ ਸਬਜ਼ੀਆਂ। ਉਹਦਾ ਵੈਸੇ ਮੰਮਾ ਇੱਕ ਗੱਲ ਵਾ, ਹੁਣ ਇੰਨਾ ਵੀ ਆਪਾਂ
ਹੂੰ,
ਦੇਸੀ ਖਾਦ ਹੀ ਪਾਈ ਸਿਰਫ ਓਨਲੀ ਫੋਰ ਅਸੀਂ।
ਸਬਜ਼ੀਆਂ, ਹਾਂ ਦੇਸੀ ਖਾਦ ਤੇ ਜਿੰਨੀਆਂ ਵੀ ਸਬਜ਼ੀਆਂ ਵਾ ਤੇ ਆਪਾਂ ਸਾਰੀਆਂ ਘਰੇ ਹੀ ਲਾਉਂਦੇ ਆ ਆਪਣਾ। ਹੁਣ ਵੇਖੋ ਵੱਲਾਂ ਵੀ ਲਾਤੀਆਂ ਪੜੋਲਾਂ ਦੀਆਂ, ਕਰੇਲਿਆਂ ਦੀਆਂ, ਕੱਦੂਆਂ ਦੀਆਂ, ਤੇ ਸਿਆਲ 'ਚ ਵੀ ਆਪਣਾ ਮਾਰਾ ਸਾਗ ਹੀ ਸਾਡੇ, ਮੂਲੀਆਂ ਵੀ ਲਾਈਆਂ ਆਪਾਂ, ਤੇ ਗਾੜੀਆਂ ਹੁਣ ਮੂੰਗਰੇ ਵੀ ਲੱਗ ਗਏ।
ਸਾਰਾ ਕੁਛ ਹੀ, ਮੂਲੀਆਂ,
ਇਹ ਚ ਅਸੀਂ ਇੱਕ ਵੀ
ਸਾ ਉਹ ਵੀ
ਸ਼ਲਗਮ।
ਸਪਰੇਅ, ਇੱਕ ਮਿੰਟ ਮੇਰੀ ਗੱਲ,
ਸ਼ਲਗਮ ਵੀ ਸੱਚ ਸਾਡੇ ਹੈਗੇ, ਤੇ ਉਹ ਵੀ ਕੀ ਉਹਨਾਂ ਦੇ ਆ, ਧਨੀਆ ਧੁਨੀਆ, ਮੇਥੀ ਸਾਰਾ ਕੁਝ ਲਾਇਆ ਸੀ ਆਪਾਂ।
ਅਸੀਂ ਬਿਨਾਂ ਜ਼ਹਿਰੋਂ ਤਿਆਰ ਕਰਦੇ ਹਾਂ, ਕੋਈ ਸਪਰੇਅ ਨਹੀਂ ਕਰਦੇ ਇਹਨੂੰ,
ਪਰ ਇੱਕ ਗੱਲ ਹੈਗੀ ਆ
ਹਾਂ।
ਤੇ ਕੋਈ ਵੀ ਮੰਨ ਲਓ ਜ਼ਹਿਰੀਲੀ ਚੀਜ਼ ਨਹੀਂ ਪਾਉਂਦੇ ਆਪਾਂ, ਓਨਲੀ ਫੋਰ ਦੇਸੀ ਰੂੜੀ ਪਾਈ ਆਪਾਂ ਇਹ 'ਚ।
ਵੀ, ਇੱਕ ਗੱਲ ਤੇਰੇ ਪਾਪਾ ਦੀ ਹੈਗੀ ਆ ਵੀ ਆ ਜਿਹੜਾ ਪਸ਼ੂਆਂ ਲਈ ਅਸੀਂ ਹਰਿਆ ਬਰਸਨ ਬੁਰਸਨ ਵੀ ਆ, ਇਹਨੂੰ ਵੀ ਅਸੀਂ ਕਦੀ ਖਾਦ ਨਹੀਂ ਪਾਈ।
ਹਾਂ। ਖਾਦ ਨਹੀਂ ਪਾਈ ਘਰ ਦੀ, ਕਿਉਂਕਿ ਸਾਡੇ ਰੂੜੀ ਡੰਗਰਾਂ ਦੀ ਆਪਣਾ ਮਾਰਾ ਪਸ਼ੂਆਂ ਸਾਡਿਆਂ ਦੀ ਵਾਧੂ ਹੁੰਦੀ ਆ, ਤੇ ਉਹ ਪਾ ਦੇਈਦੀ ਆ।
ਹੂੰ, ਸਾਡੇ ਅਸੀਂ ਇਹੋ ਕੁ ਤੇ ਜ਼ਿਆਦਾਤਰ ਅਸੀਂ
ਜਿਹੜਾ ਇਹ ਖੁਦ ਖਾਂਦੇ ਆ ਵਧੀਆ ਮੰਨ ਲਓ ਪਾਉਂਦੇ ਆ
ਹਾਂ,
ਤੇ ਪਿਛਲੀ ਵਾਰੀ
ਅਸੀਂ। ਜਿਹੜੀ ਮਤਲਬ
ਕਿਉਂਕਿ ਅਸੀਂ ਸਾਡੇ ਵਾਂਗੂ ਹੀ ਆ ਉਹਨਾਂ ਦਾ ਵੀ ਸਰੀਰ, ਜੇ ਆਪਾਂ ਮਾੜਾ ਖਾਵਾਂਗੇ ਤੇ ਉਹਨਾਂ ਨੂੰ ਮਾੜਾ ਪਾਵਾਂਗੇ ਤੇ ਉਹਨਾਂ ਦਾ ਦੁੱਧ ਆਪਾਂ ਪੀਣਾ।
ਜਿਹੜੀ ਮੰਨ ਲਓ ਅਸੀਂ ਕਣਕ ਬੀਜੀ, ਉਹ ਚ ਘੱਟੋ ਘੱਟ ਦਸ ਟਰਾਲੀਆਂ ਅਸੀਂ ਕਿੱਲੇ ਦੀਆਂ ਰੂੜੀ ਦੀਆਂ ਪਾਈਆਂ, ਕਦੀ ਡੇਢ ਕਿੱਲਾ ਕਣਕ ਦਾ ਬੀਜਿਆ।
ਹਾਂ, ਦੋਵਾਂ ਤਿੰਨਾਂ ਕਿੱਲਿਆਂ 'ਚ ਹੀ ਪਾਤੀਆਂ, ਸਾਡੀਆਂ ਇੰਨੀਆਂ ਹੈਗੀਆਂ ਵੀ ਸੀ।
ਅਸੀਂ ਯੂਰੀਆ ਵੀ ਜਿਹੜੀ ਚੀਜ਼ਾਂ ਬਹੁਤ ਘੱਟ ਪਈਆਂ, ਦੇਸੀ ਆਰਗੈਨਿਕ ਸਾਡੀ ਕਣਕ ਵੀ ਸਾਡੀ।
ਹਾਂ, ਔਰਗੈਨਿਕ ਖੇਤੀ ਸਾਡੀ।
ਅਸੀਂ ਜੇ ਕਦੀ ਉਹ ਜਿਹਾ ਨਹੀਂ ਪਾਈ, ਜ਼ਹਿਰੀਲੀ ਚੀਜ਼ ਨਹੀਂ ਪਾਈ, ਪੈਸਟੀਸਾਈਡ ਨਹੀਂ ਤੇਜ਼ ਪਾਇਆ ਕਦੀ ਵੀ।
ਹਾਂ।
ਸਾਡੀ ਕਣਕ ਵਧੀਆ ਹੁੰਦੀ ਖਾਣ ਲਈ।
ਇਹ ਗੱਲ ਤੇ
ਉੱਦਾਂ ਇੰਨਾ ਵੀ ਸਾਡੇ ਏਰੀਏ 'ਚ ਸਾਰੇ ਲੋਕੀ ਘੱਟ ਹੀ ਵਰਤਦੇ ਆ।
ਨਹੀਂ ਵਰਤਦੇ ਵੀ ਆ,
ਨਹੀਂ, ਪਾਉਣ ਵਾਲੇ ਤੇ ਬੜੀਆਂ ਪਾਉਂਦੇ ਆ, ਪਰ ਪਤਾ ਕੀ ਗੱਲ ਆ ਕਰਨ ਪਾਉਣ ਦੀ, ਜਿਨ੍ਹਾਂ ਦੀਆਂ ਪੈਲੀਆਂ ਕਮਜ਼ੋਰ
ਕਈ ਪਾਉਂਦੇ ਆ, ਪਰ ਸਾਡੇ ਆ ਲਾਗੇ ਲਾਗੇ ਜਿੰਨੇ ਵੀ ਆ ਨਾ ਸਾਧ ਸਿਆਣਪ ਵਾਲੇ।
ਸਾਡੇ ਫਿਰ ਖਾਦ ਜ਼ਿਆਦਾ ਹੁੰਦੀ ਨਾ,
ਆ ਨਾ, ਉਹਨਾਂ ਪਰ ਸਾਡੇ ਕੋਲ ਗੋਹੇ ਦੀ ਰੂੜੀ ਬਹੁਤ ਜ਼ਿਆਦਾ ਵਾ, ਕਿੰਨੀਆਂ ਵਾ, ਵੀਹ ਵੀਹ ਟਰਾਲੀਆਂ ਹੋ ਜਾਂਦੀਆਂ ਸਾਲ ਦੀਆਂ।
ਹਾਂ। ਹਾਂ, ਹੁਣ ਤੇ ਚਲੋ ਆਪਾਂ ਡੰਗਰ ਸਾਡੇ ਘੱਟ ਗਏ ਆ।
ਤੇ ਤੇ ਪੈਲੀ ਕਿੰਨੀ ਘਾੜੀ, ਤਿੰਨਾਂ ਜਮਾ ਪੈਲੀਆਂ ਦੇ ਵਿੱਚ ਉਹੀ ਪੈਣੀ ਆ।
ਹਾਂ, ਹੁਣ ਡੰਗਰ ਘੱਟ ਗਏ, ਐਰਕੀ ਰੂੜੀ ਭਾਵੇਂ ਥੋੜੀ ਹੋਵੇ।
ਮੰਨ ਲਓ ਇਹਦੀ ਚੀਜ਼ ਜਿਹੜੀ ਮਿੱਠੀ ਬਣਦੀ ਆ, ਬਥੇਰੀ ਹੋ ਜਾਣੀ ਆ।
ਨਹੀਂ ਘਟਦੀ ਰੂੜੀ ਬਥੇਰੀ, ਪੱਠਿਆਂ ਨਾਲ ਰੂੜੀ ਹੁੰਦੀ ਆ, ਜਿੰਨੇ ਪੱਠੇ ਪਾਈ ਜਾਓਗੇ।
ਹਾਂ।
ਪੱਠੇ ਤੇ ਕਿੰਨੇ ਆ ਵੇਖ ਵੇਖ ਚੜੇ ਪਏ।
ਪੱਠੇ ਦੇ ਸਾਡੇ ਅੱਗੇ ਦੜੇ ਚੜੇ ਪਏ ਆ।
ਹਾਂ, ਤੇ ਜ਼ਿਆਦਾ ਚਾਰ ਚੂਰ ਹੀ ਪੈਂਦਾ ਓਦਾਂ।
ਹੂੰ।
ਤੇ ਚੱਲ ਕੋਈ ਨੀ, ਰਲਿਆ ਮਿਲਿਆ ਖਾਈ ਜਾਈਦਾ।
ਹੁਣ ਇਹ ਬਸ ਜਦੋਂ ਨੂੰ ਇਹ ਸਬਜ਼ੀਆਂ ਮੁੱਕਣ ਦੇ ਆਉਣੀਆਂ ਵਾ, ਇਹਨਾਂ ਦੀ ਬਹਾਰ ਜਾਣੀ, ਉਦੋਂ ਨੂੰ ਸਾਡੀਆਂ ਅਗਲੀਆਂ ਵੱਲਾਂ ਹੋ ਜਾਣੀਆਂ ਤਿਆਰ।
ਤੇ ਥੋੜੀਆਂ ਖਾਧੀਆਂ ਪਿਛਲੇ ਸਾਲ ਸ਼ੇਰੇ ਹੋਣਾ ਨੇ।
ਆਹੋ, ਪੀਲੇ ਪਿਛਲੀ ਵਾਰੀ ਤੇ ਪੜੋਲ ਵੀ ਸਾਡੇ ਕਈ ਕੁਛ ਲੱਗਦਾ ਹੁੰਦਾ ਸੀ ਸਾਡੇ ਸਾਰੇ।
ਪੈਰ ਕੇ ਵੀ ਲੱਗਣਗੇ,
ਪੜੋਲ, ਕੱਦੂ,
ਕੱਦੂ।
ਉਹ ਬੀਜਤੇ ਆ
ਤੋਰੀਆਂ, ਭਿੰਡੀਆਂ।
ਹਾਂ, ਉਹ ਇੱਥੇ ਸਾਰੇ ਬੀਜੇ ਇੱਥੇ ਵੀ।
ਅਸੀਂ ਫਿਰ ਇੱਥੇ ਵਿਹੜੇ ਜੀ ਬਣਾਉਣਾ ਜਾਲ ਜਾ ਕੇ ਕਿੱਡਾ
ਐਦਾਂ ਨਹੀਂ ਦਿਖਣੇ ਤੇਰੇ ਕੱਦੂ ਤੋਰੀਆਂ ਜੇ ਨਿੱਕੀਆਂ ਵੱਲਾਂ।
ਹਾਂ। ਨਹੀਂ, ਬਾਹਰ ਵੀ ਲਾਈਆਂ, ਰਾਹ ਤੇ ਲਾਈਆਂ, ਹੁਣ ਜਾਲ ਬੰਨ੍ਹਦੇ ਨੇ ਗਾੜੀ, ਉਹ ਤੇ ਜਿੱਦਾਂ ਫਾਰਮ ਚੋਂ ਨਹੀਂ ਲਾਈਆਂ ਹੁੰਦੀਆਂ, ਇਦਾਂ ਲੱਗਦਾ।
ਹਾਂ, ਉਹ ਤਾਂ ਫਿਰ ਜਾਲ ਬੰਨ ਦਿੰਦੇ ਤੇਰੇ ਪਾਣੀ ਪਾਉਣ ਵਾਲਾ।
ਆਹੋ, ਉਹਦਾ ਵੀ ਵਲੋਗ ਪਾਵਾਂਗੇ, ਫਿਰ ਸਾਰਿਆਂ ਨੂੰ ਵਿਖਾਵਾਂਗੇ ਵੀ ਕਿੱਦਾਂ ਆਪਣਾ ਵਾਰ ਆਪਾਂ ਲਾਈਆਂ ਵਾ ਸਬਜ਼ੀਆਂ।
ਨਹੀਂ।
ਜਾਲ ਬੰਨ੍ਹਦੇ, ਜਿੱਦਣ ਜਾਲ ਬੰਨਣੇ ਉਦਣ ਵਿਖਾਵਾਂਗੇ ਵੀ ਇਦਾਂ ਸਾਰੇ ਲਾਓ।
ਹਾਂ ਹਾਂ ਹਾਂ। ਪਰ ਸਬਜ਼ੀ ਬਹੁਤ ਲੱਗੀ।
ਹਾਂ, ਕੱਦੂ ਸਾਡੇ ਤੇ ਕੱਦੂ ਲਾਗੇ ਲਾਗੇ ਸਾਡੇ ਸਾਰੇ ਬੜੇ ਲਾਉਂਦੇ, ਸਾਡੇ ਤਾਈ ਹੁਣੀ ਕਿੰਨੇ ਲਾਉਂਦੇ ਆ।
ਪਰ ਇਹ ਆ ਵੀ ਸਬਜ਼ੀ ਸਾਡੀ ਸਾਰਿਆਂ ਨੂੰ ਵੱਧ ਲੱਗੀ, ਥੋੜੀ ਖਾਧੀ ਸੀਗੀ, ਬਹੁਤ ਸਬਜ਼ੀ ਖਾਧੀ ਸਾਰਿਆਂ ਨੇ।
ਹਾਂ ਹਾਂ, ਬਹੁਤ ਸਬਜ਼ੀ ਸਾਡੇ ਲੱਗਦੀ।
ਸਾਨੂੰ ਪਤਾ ਪੁਤਾ ਨਾ ਸਬਜ਼ੀਆਂ ਕਿੱਦਾਂ ਬੀਜਦੀਆਂ।
ਕਿਤੇ ਪੜੋਲ ਬੱਲੇ ਬੱਲੇ ਸਾਰੇ ਪਿੰਡ ਨੇ ਖਾਧੀ।
ਪਾਪਾ ਪਹਿਲਾਂ ਹੀ ਖਾਦ ਤਿਆਰ ਕਰਕੇ ਰੱਖ ਲੈਂਦੇ, ਉਹ ਕਿੱਦਾਂ ਉਹਨੂੰ ਸਾਰੇ ਉਹ ਜਿਹੜੀ ਹੁੰਦਾ ਵਾ। ਹਾਂਜੀ, ਤੇ ਮੈਂ ਕਿਹਾ ਫਿਰ ਟਾਈਮ ਕਿੰਨਾ ਹੋ ਗਿਆ ਵਾ, ਤੇ ਸਬਜ਼ੀ ਬਣਾਓ ਛੇਤੀ, ਫਿਰ ਖਾਈਏ।
ਬਸ ਬਣ ਚੱਲੀ ਆ, ਅੱਧਾ ਘੰਟਾ ਹੱਥੋਂ ਹੱਥੀ ਆ ਜਾਓ ਨਾ, ਗੰਡਾ ਗੁੰਡਾ ਚੀਰ ਦੇ।
ਆਹੋ, ਚਲੋ ਮੈਂ ਕਰਾ ਦਿੰਦਾ ਫਿਰ ਨਾਲ। ਤੇ ਹਾਂਜੀ, ਚਲੋ ਫਿਰ ਇਹਦੇ ਨਾਲ ਹੀ ਕਰਦੇ ਹਾਂ ਆਪਾਂ ਵਲੌਗ ਦੀ ਐਂਡਿੰਗ। ਤੇ ਸਾਰੇ ਜਾਣਿਆਂ ਨੇ ਮਤਲਬ ਵੀ ਬਾਜ਼ਾਰੋਂ ਘੱਟ ਹੀ ਸਬਜ਼ੀਆਂ ਖਰੀਦਣੀਆਂ ਵਾ ਤੇ ਆਪਣੇ ਘਰੇ ਸਾਰੇ ਲਾਓ, ਜਿੰਨਾ ਹੋ ਸਕਦਾ ਸਬਜ਼ੀਆਂ ਨੂੰ ਘਰੇ ਲਾਓ ਤੇ ਬਿਨਾਂ ਖਾਦ ਤੋਂ, ਬਿਨਾਂ ਕਿਸੇ ਜ਼ਹਿਰੀਲੇ ਪਦਾਰਥਾਂ ਤੋਂ ਮਤਲਬ ਵੀ ਸਬਜ਼ੀਆਂ ਨੂੰ ਉਗਾਓ, ਤੇ ਤਾਂ ਕਿ ਇਹਨਾਂ ਸਾਡਾ ਹੀ ਫਾਇਦਾ ਹੁੰਦਾ ਵਾ ਵੀ ਸਿਹਤ ਸਾਡੀ ਵਧੀਆ ਰਹਿੰਦੀ ਆ, ਬਿਮਾਰੀਆਂ ਤੋਂ ਬਚ ਜਾਈਦਾ ਵਾ।
ਹੂੰ ਹੂੰ।
ਤੇ ਚਲੋ ਚਲੋ ਫਿਰ ਇਸੇ ਨਾਲ ਹੀ ਕਰਦੇ ਵਲੌਗ ਦੀ ਐਂਡਿੰਗ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।